ਇੰਨੀ ਜ਼ਿਆਦਾ ਸਵਾਦ, ਬਿਲਕੁਲ ਬਾਜ਼ਾਰ ਵਰਗੀ। ਅੱਜ ਆਪਾਂ ਆਲੂ ਟਿੱਕੀ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਕ੍ਰਿਸਪੀ ਕੁਰਕਰੀ ਬਣ ਕੇ ਤਿਆਰ ਹੋਗੀ। ਨਾਲ ਆਪਾਂ ਦਹੀਂ ਵੀ ਤਿਆਰ ਕਰਾਂਗੇ ਤੇ ਹਰੀ ਚਟਨੀ ਵੀ ਤਿਆਰ ਕਰਾਂਗੇ। ਤੇ ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ, ਬਿਲਕੁਲ ਬਾਜ਼ਾਰ ਵਰਗੀ ਕਿਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਜਿਹੜੀ ਤਿਆਰ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਲਕੁਲ ਬਾਜ਼ਾਰ ਵਰਗੀਆਂ ਕੁਰਕਰੀਆਂ ਆਲੂ ਦੀਆਂ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ। ਬਾਜ਼ਾਰ ਵਾਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਦੇ ਨੇ ਜਾਂ ਕਿਸ ਤਰੀਕੇ ਨਾਲ ਉਹ ਟਿੱਕੀਆਂ ਨੂੰ ਤਿਆਰ ਕਰਦੇ ਨੇ, ਉਹ ਸਾਰੇ ਟਿਪਸ ਆ ਜਿਹੜੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹਨਾਂ ਟਿੱਕੀਆਂ ਨੂੰ ਬਣਾ ਕੇ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਦੋਂ ਵੀ ਖਾਣੀਆਂ ਹੋਣ ਜਾਂ ਜਦੋਂ ਵੀ ਚਾਟ ਤਿਆਰ ਕਰਨੀ ਹੋਵੇ ਤੁਸੀਂ, ਫਿਰ ਉਦੋਂ ਤੁਸੀਂ ਜਿਹੜੀ ਚਾਟ ਹੈ ਉਹ ਤਿਆਰ ਕਰ ਸਕਦੇ ਹੋ। ਤੇ ਚਲੋ ਜੀ, ਫਿਰ ਇਸ ਰੈਸਪੀ ਨੂੰ ਸਿੱਖਣ ਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤੇ ਸਭ ਤੋਂ ਪਹਿਲਾਂ ਜੀ ਇੱਥੇ ਆਪਾਂ ਹਰੀ ਚਟਨੀ ਤਿਆਰ ਕਰਾਂਗੇ। ਤੇ ਚਲੋ ਫਿਰ ਆਪਾਂ ਇਹ ਦਹੀਂ ਵਾਲੀ ਹਰੀ ਚਟਨੀ ਤਿਆਰ ਕਰਨੀ ਸਿੱਖ ਲੈਂਦੇ ਹਾਂ।
ਸਭ ਤੋਂ ਪਹਿਲਾਂ ਜੀ ਆਪਣੇ ਕੋਲੇ ਹੈਗਾ ਹਰਾ ਧਨੀਆ, ਤੇ ਇਹ ਨਾ ਮੈਂ ਘਰ ਦੇ ਵਿੱਚੋਂ ਹੀ ਤੋੜਿਆ ਗਿਆ, ਇਸ ਕਰਕੇ ਮੈਨੂੰ ਚੀਰਿਆ ਨਹੀਂ, ਬਿਲਕੁਲ ਛੋਟਾ ਛੋਟਾ ਹਰਾ ਧਨੀਆ ਇਹ। ਤੇ ਇਹਨੂੰ ਚੰਗੇ ਤਰੀਕੇ ਨਾਲ ਧੋ ਲਿਆ। ਇਹਨੂੰ ਆਪਾਂ ਮਿਕਸੀ ਵਾਲੇ ਜੱਗ 'ਚ ਐਡ ਕਰਾਂਗੇ। ਤੇ ਹੁਣ ਆਪਾਂ ਪੁਦੀਨਾ ਐਡ ਕਰਾਂਗੇ ਇਹਦੇ ਵਿੱਚ, ਧਨੀਆ ਤੋਂ ਅੱਧਾ ਐਡ ਕਰਾਂਗੇ ਪੁਦੀਨਾ, ਬਿਲਕੁਲ ਥੋੜਾ ਜਿਹਾ ਅਦਰਕ, ਦੋ ਹਰੀਆਂ ਮਿਰਚਾਂ। ਤੁਸੀਂ ਚਾਹੋ ਤਾਂ ਲਸਣ ਵੀ ਐਡ ਕਰ ਸਕਦੇ ਹੋ, ਪਰ ਮੈਂ ਲਸਣ ਨਹੀਂ ਐਡ ਕਰੂੰਗੀ। ਅੱਧਾ ਚਮਚ ਕਾਲੇ ਨਮਕ ਦਾ ਐਡ ਕਰਾਂਗੇ, ਤੁਸੀਂ ਚਿੱਟਾ ਨਮਕ ਵੀ ਐਡ ਕਰ ਸਕਦੇ ਹੋ। ਬਿਲਕੁਲ ਥੋੜਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ ਤੇ ਦੋ ਚਮਚ ਜੀ ਮੈਂ ਦਹੀਂ ਦੇ ਐਡ ਕਰ ਦੂੰਗੀ। ਤੁਸੀਂ ਚਾਹੋ ਤਾਂ ਇੱਥੇ ਨਿੰਬੂ ਦਾ ਜੂਸ ਵੀ ਐਡ ਕਰ ਸਕਦੇ ਹੋ। ਤੇ ਇਹ ਆਪਾਂ ਦਹੀਂ ਵਾਲੀ ਹਰੀ ਚਟਨੀ ਬਣਾਵਾਂਗੇ, ਬਹੁਤ ਟੇਸਟੀ ਬਣਦੀ ਆ। ਸੋ ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ। ਤੇ ਇਸ ਤਰੀਕੇ ਨਾਲ ਜੀ ਚਟਨੀ ਹੈ ਜਿਹੜੀ ਆਪਾਂ ਤਿਆਰ ਕਰ ਲਈ, ਬਹੁਤ ਹੀ ਵਧੀਆ ਆਪਣੀ ਇਹ ਹਰੀ ਚਟਨੀ ਹੈ ਜਿਹੜੀ ਤਿਆਰ ਹੋ ਗਈ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਟੇਸਟੀ ਲੱਗਦੀ ਹੈ ਇਸ ਤਰੀਕੇ ਨਾਲ ਬਣੀ ਹੋਈ ਹਰੀ ਚਟਨੀ। ਤੇ ਇੱਥੇ ਜੀ ਆਪਣੇ ਕੋਲੇ ਹੈਗੇ ਛੇ ਉਬਲੇ ਹੋਏ ਆਲੂ, ਤੇ ਆਲੂਆਂ ਨੂੰ ਉਬਾਲ ਕੇ ਨਾ ਮੈਂ ਠੰਡਾ ਕਰ ਲਿਆ ਸੀ। ਜਦੋਂ ਵੀ ਟਿੱਕੀਆਂ ਬਣਾਓ ਨਾ ਤੁਸੀਂ, ਆਲੂਆਂ ਨੂੰ ਉਬਾਲ ਕੇ ਠੰਡਾ ਜ਼ਰੂਰ ਕਰ ਲਿਓ। ਤੇ ਆਪਣੇ ਕੋਲੇ ਮੀਡੀਅਮ ਸਾਈਜ਼ ਦੇ ਇਹ ਆਲੂ ਹੈਗੇ, ਛੇ ਆਲੂ ਹੈ, ਛੇ ਟਿੱਕੀਆਂ ਬਣ ਕੇ ਤਿਆਰ ਹੋ ਜਾਣਗੀਆਂ। ਤੇ ਹੁਣ ਇਹਨਾਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ ਵੀ ਇਹਨਾਂ ਦੇ ਵਿੱਚ ਨਾ ਜ਼ਿਆਦਾ ਟੁਕੜੇ ਨਾ ਰਹਿਣ ਤੇ ਆਪਾਂ ਟਿੱਕੀਆਂ ਆਸਾਨੀ ਨਾਲ ਬਣਾ ਸਕੀਏ। ਤੇ ਆਲੂਆਂ ਨੂੰ ਇਸ ਤਰੀਕੇ ਨਾਲ ਜੀ ਆਪਾਂ ਕੱਦੂਕਸ਼ ਕਰ ਲਿਆ। ਤੁਸੀਂ ਨਾ ਆਲੂਆਂ ਨੂੰ ਉਬਾਲ ਕੇ ਜ਼ਿਆਦਾ ਸਮਾਂ ਪਾਣੀ 'ਚ ਨਾ ਰੱਖਿਓ, ਕਿਉਂਕਿ ਜੇਕਰ ਜ਼ਿਆਦਾ ਸਮਾਂ ਪਾਣੀ ਦੇ ਵਿੱਚ ਆਲੂਆਂ ਨੂੰ ਰੱਖ ਦਿਓਗੇ, ਆਲੂ ਆ ਜਿਹੜੇ ਪਾਣੀ ਜ਼ਿਆਦਾ ਪੀ ਲੈਣਗੇ, ਜਿਹਦੀ ਵਜ੍ਹਾ ਕਾਰਨ ਤੁਸੀਂ ਇਹਦੇ ਵਿੱਚ ਜੋ ਵੀ ਚੀਜ਼ਾਂ ਐਡ ਕਰੋਗੇ ਨਾ ਅੱਗੇ ਜਾ ਕੇ ਫਿਰ ਉਹ ਤੁਹਾਨੂੰ ਜ਼ਿਆਦਾ ਮਾਤਰਾ 'ਚ ਐਡ ਕਰਨੀਆਂ ਪੈਣਗੀਆਂ। ਜਿਵੇਂ ਕਿ ਮੈਂ ਸਭ ਤੋਂ ਪਹਿਲਾਂ ਇੱਥੇ ਸੂਜੀ ਐਡ ਕਰੂੰਗੀ। ਸੂਜੀ ਮੋਟੀ ਜਾਂ ਬਰੀਕ ਕੋਈ ਵੀ ਵਰਤ ਸਕਦੇ ਹੋ। ਤੇ ਮੇਰੇ ਕੋਲ ਇਹ ਚਾਰ ਪੰਜ ਚਮਚ ਹੈ, ਇਹ ਐਡ ਕਰ ਦਿਆਂਗੇ ਆਪਾਂ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਕੋਰਨ ਸਟਾਰਚ ਐਡ ਕਰੂੰਗੀ, ਤੁਸੀਂ ਅਰਾਰੋਟ ਵੀ ਐਡ ਕਰ ਸਕਦੇ ਹੋ। ਇਹ ਵੀ ਚਾਰ ਪੰਜ ਚਮਚ ਆਪਣੇ ਕੋਲੇ।
ਜੇ ਤੁਸੀਂ ਆਲੂਆਂ ਨੂੰ ਪਾਣੀ ਦੇ ਵਿੱਚ ਜ਼ਿਆਦਾ ਸਮਾਂ ਰੱਖ ਦੋਗੇ, ਫਿਰ ਇਹ ਦੋਨੇ ਚੀਜ਼ਾਂ ਤੁਹਾਨੂੰ ਜ਼ਿਆਦਾ ਐਡ ਕਰਨੀਆਂ ਪੈਣਗੀਆਂ। ਤੇ ਇਹਨਾਂ ਨੂੰ ਆਪਾਂ ਕਰ ਲਾਂਗੇ ਮਿਕਸ ਚੰਗੇ ਤਰੀਕੇ ਨਾਲ। ਇਹਨਾਂ ਨੂੰ ਆਪਾਂ ਜ਼ਿਆਦਾ ਮਾਤਰਾ 'ਚ ਨਹੀਂ ਐਡ ਕਰਨਾ, ਕਿਉਂਕਿ ਫਿਰ ਆਲੂਆਂ ਦਾ ਟੇਸਟ ਨਹੀਂ ਟਿੱਕੀਆਂ ਦੇ ਵਿੱਚ ਜ਼ਿਆਦਾ ਆਉਣਾ, ਇਹਨਾਂ ਦਾ ਟੇਸਟ ਯਾਨੀ ਕਿ ਕੋਰਨ ਸਟਾਰਚ ਅਤੇ ਸੂਜੀ ਦਾ ਟੇਸਟ ਹੀ ਜ਼ਿਆਦਾ ਆਊਗਾ। ਅਤੇ ਨਮਕ ਇੱਥੇ ਮੈਂ ਬਿਲਕੁਲ ਨਹੀਂ ਹਜੇ ਐਡ ਕਰ ਰਹੀ, ਉਹ ਮੈਂ ਕਦੋਂ ਐਡ ਕਰੂੰਗੀ, ਕਿਉਂ ਨਹੀਂ ਇੱਥੇ ਐਡ ਕਰ ਰਹੀ, ਉਹ ਤੁਹਾਨੂੰ ਅੱਗੇ ਜਾ ਕੇ ਦੱਸਦੀ ਹਾਂ। ਤੇ ਇਸ ਤਰੀਕੇ ਨਾਲ ਜੀ ਆਲੂਆਂ ਨੂੰ ਜਿਹੜਾ ਆਪਾਂ ਤਿਆਰ ਕਰ ਲਿਆ ਤੇ ਹੁਣ ਇਹਨਾਂ ਨੂੰ ਫਰਿੱਜ 'ਚ ਰੱਖ ਦਿਆਂਗੇ ਆਪਾਂ ਦਸ ਪੰਦਰਾਂ ਮਿੰਟਾਂ ਲਈ। ਜਿੰਨਾ ਇਹ ਠੰਡਾ ਹੋਊਗਾ, ਓਨੀਆਂ ਟਿੱਕੀਆਂ ਜਿਹੜੀਆਂ ਕੁਰਕਰੀਆਂ ਬਣਨਗੀਆਂ। ਤੇ ਚੁੱਲ੍ਹੇ 'ਤੇ ਰੱਖ ਲਿਆ ਜੀ ਆਪਾਂ ਤਵਾ ਤੇ ਹੁਣ ਇਹਦੇ ਉੱਪਰ ਨਾ ਆਪਾਂ ਤੇਲ ਐਡ ਕਰ ਦਿਆਂਗੇ। ਤੁਸੀਂ ਇਹ ਟਿੱਕੀਆਂ ਘਿਓ 'ਚ ਵੀ ਬਣਾ ਸਕਦੇ ਹੋ, ਜਿਵੇਂ ਦੇਸੀ ਘਿਓ 'ਚ। ਤੇ ਪਹਿਲਾਂ ਨਾ ਆਪਾਂ ਤੇਲ ਵਾਹਵਾ ਐਡ ਕਰਾਂਗੇ, ਯਾਨੀ ਕਿ ਤਵੇ ਨੂੰ ਫੁੱਲ ਕਰ ਲਾਂਗੇ ਤੇ ਬਿਲਕੁਲ ਮੀਡੀਅਮ ਜਿਹੀ ਫਲੇਮ 'ਤੇ ਆਪਾਂ ਤੇਲ ਨੂੰ ਗਰਮ ਹੋਣ ਦਿੰਨੇ ਆ। ਤੇ ਹੁਣ ਜੀ ਇਸ ਤਰੀਕੇ ਨਾਲ ਪੰਦਰਾਂ ਮਿੰਟ ਹੋ ਗਏ, ਆਪਾਂ ਇਹਨੂੰ ਫਰਿੱਜ 'ਚ ਰੱਖਤਾ ਸੀਗਾ ਸਾਰੇ ਮਿਕਸਚਰ ਨੂੰ, ਬਿਲਕੁਲ ਇਹ ਠੰਡਾ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਨਮਕ ਐਡ ਕਰਾਂਗੇ, ਕਿਉਂਕਿ ਜੇਕਰ ਆਪਾਂ ਪਹਿਲਾਂ ਨਮਕ ਐਡ ਕਰ ਦਿੰਦੇ ਨਾ, ਫਿਰ ਆਲੂ ਪਾਣੀ ਛੱਡ ਜਾਂਦੇ ਆ, ਫਿਰ ਜਿਹਦੀ ਵਜ੍ਹਾ ਕਾਰਨ ਟਿੱਕੀਆਂ ਜਿਹੜੀਆਂ ਉਹ ਨਰਮ ਬਣਦੀਆਂ, ਕ੍ਰਿਸਪੀ ਨਹੀਂ ਬਣਦੀਆਂ। ਤੁਸੀਂ ਜਦੋਂ ਟਿੱਕੀਆਂ ਫਰਾਈ ਕਰਨੀਆਂ ਹੋਈਆਂ, ਉਦੋਂ ਹੀ ਨਮਕ ਐਡ ਕਰਿਓ। ਤੇ ਹੁਣ ਮੈਂ ਇਹਦੇ ਵਿੱਚ ਨਮਕ ਐਡ ਕਰ ਦੂੰਗੀ ਵੀ ਜਿੰਨਾ ਕੁ ਨਮਕ ਆਪਾਂ ਰੱਖਣਾ ਟਿੱਕੀਆਂ 'ਚ। ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਜੀ ਹੱਥਾਂ 'ਤੇ ਨਾ ਆਪਾਂ ਗਰੀਸ ਕਰ ਲਾਂਗੇ ਘਿਓ ਜਾਂ ਤੇਲ ਬਿਲਕੁਲ ਥੋੜ੍ਹਾ ਜਿਹਾ। ਤੇ ਹੁਣ ਆਪਾਂ ਟਿੱਕੀਆਂ ਬਣਾਵਾਂਗੇ, ਜਿਵੇਂ ਬਾਜ਼ਾਰ 'ਚੋਂ ਮਿਲਦੀਆਂ ਨਾ, ਓਨੇ ਕੁ ਸਾਈਜ਼ ਦੀਆਂ ਹੀ ਆਪਾਂ ਇਹ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਇਹਨਾਂ ਦਾ ਇਸ ਤਰੀਕੇ ਨਾਲ ਨਾ ਪੇੜਾ ਬਣਾ ਲਾਂਗੇ ਵੀ ਇਹਦੇ ਵਿੱਚ ਕਰੈਕਸ ਨਾ ਹੋਣ ਜ਼ਿਆਦਾ। ਤੇ ਇਸ ਤਰੀਕੇ ਨਾਲ ਜੀ ਪੇੜਾ ਬਣਾ ਕੇ ਆਪਾਂ ਤਿਆਰ ਕਰ ਲਿਆ। ਦੇਖੋ, ਇਸ ਤਰੀਕੇ ਦਾ ਪੇੜਾ ਬਣਾ ਕੇ ਹਲਕਾ ਜਿਹਾ ਆਪਾਂ ਇਹਨੂੰ ਪ੍ਰੈਸ ਕਰ ਦਿਆਂਗੇ ਤੇ ਟਿੱਕੀ ਦੇ ਵਿੱਚ ਬਿਲਕੁਲ ਵੀ ਕਰੈਕਸ ਨਹੀਂ ਹੋਣੇ ਚਾਹੀਦੇ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਮੂਥ ਟਿੱਕੀ ਬਣ ਕੇ ਤਿਆਰ ਹੋਈ ਹੈ। ਸਾਰੀਆਂ ਇਸ ਤਰੀਕੇ ਨਾਲ ਬਣਾ ਬਣਾ ਕੇ ਆਪਾਂ ਰੱਖ ਲਾਂਗੇ। ਤੇ ਇਸ ਤਰੀਕੇ ਨਾਲ ਜੀ ਸਾਰੀਆਂ ਟਿੱਕੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ। ਆਪਣੇ ਕੋਲੇ ਮੀਡੀਅਮ ਸਾਈਜ਼ ਦੇ ਛੇ ਆਲੂ ਸੀ, ਛੇ ਟਿੱਕੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਤੇ ਹੁਣ ਜੀ ਇਸ ਤਰੀਕੇ ਨਾਲ ਤੇਲ ਗਰਮ ਹੋ ਗਿਆ, ਹੁਣ ਆਪਾਂ ਟਿੱਕੀਆਂ ਨੂੰ ਫਰਾਈ ਕਰ ਲਾਂਗੇ। ਇੱਕ ਇੱਕ ਕਰਕੇ ਜਿਹੜਾ ਆਪਾਂ ਟਿੱਕੀਆਂ ਨੂੰ ਤੇਲ ਦੇ ਵਿੱਚ ਛੱਡ ਦਿਆਂਗੇ। ਤੇ ਪਹਿਲਾਂ ਨਾ ਮੈਂ ਚਾਰ ਟਿੱਕੀਆਂ ਹੀ ਫਰਾਈ ਕਰੂੰਗੀ, ਕਿਉਂਕਿ ਆਪਾਂ ਇਹਨਾਂ ਦੀ ਸਾਈਡ ਵੀ ਪਲਟਾਂਗੇ, ਫਿਰ ਸਪੇਸ ਵੀ ਹੋਣੀ ਚਾਹੀਦੀ ਹੈ ਤਵੇ ਤੇ। ਤੇ ਹੁਣ ਜੀ ਜਦੋਂ ਹਲਕੀਆਂ ਜਿਹੀਆਂ ਟਿੱਕੀਆਂ ਆਪਾਂ ਨੂੰ ਲੱਗਿਆ ਵੀ ਪੱਕ ਗਈਆਂ, ਹੁਣ ਆਪਾਂ ਇਹਨਾਂ ਦੀ ਸਾਈਡ ਇਸ ਤਰੀਕੇ ਨਾਲ ਚੇਂਜ ਕਰ ਦਿਆਂਗੇ। ਦੇਖੋ, ਬਿਲਕੁਲ ਇਸ ਤਰੀਕੇ ਦੀਆਂ ਹਲਕੀਆਂ ਜਿਹੀਆਂ ਗੋਲਡਨ ਹੋਣੀਆਂ ਚਾਹੀਦੀਆਂ ਨੇ। ਤੇ ਥੋੜ੍ਹਾ ਜਿਹਾ ਨਾ ਧਿਆਨ ਨਾਲ ਤੁਸੀਂ ਸਾਈਡ ਪਲਟਿਓ ਇਸ ਤਰੀਕੇ ਨਾਲ, ਚਮਚ ਜਾਂ ਕਿਸੇ ਵੀ ਚੀਜ਼ ਦੀ ਮਦਦ ਨਾਲ, ਕਿਉਂਕਿ ਤੇਲ ਬਹੁਤ ਗਰਮ ਹੈ ਤੇ ਤੇਲ ਉੱਪਰ ਪੈ ਸਕਦੇ ਆ ਫਿਰ ਛਿੱਟੇ ਤੇਲ ਦੇ ਗਰਮ ਦੇ।
ਤੇ ਹੁਣ ਜੀ ਆਪਾਂ ਇਹਨਾਂ ਦੀ ਇੱਧਰੋਂ ਵੀ ਸਾਈਡ ਹੈ ਜਿਹੜੀ ਚੇਂਜ ਕਰ ਦਿਆਂਗੇ। ਬਸ ਇੰਨੇ ਇੰਨੇ ਕੁ ਗੋਲਡਨ ਬਣਾ ਕੇ ਆਪਾਂ ਇਹਨਾਂ ਨੂੰ ਤਿਆਰ ਕਰਨਾ ਗਾ। ਇੱਧਰਲੀ ਸਾਈਡ ਤੋਂ ਵੀ ਆਪਾਂ ਥੋੜ੍ਹੀਆਂ ਜਿਹੀਆਂ ਗੋਲਡਨ ਬਣਾ ਲਾਂਗੇ ਇਹਨਾਂ ਨੂੰ। ਤੁਸੀਂ ਦੇਖਿਆ ਹੋਊਗਾ ਵੀ ਬਾਜ਼ਾਰ ਦੇ ਵਿੱਚ ਤੁਸੀਂ ਟਿੱਕੀਆਂ ਖਾਂਦੇ ਹੋ ਤੇ ਜਦੋਂ ਟਿੱਕੀਆਂ ਖਾ ਕੇ ਆਉਂਦੇ, ਉਹਨਾਂ ਨੇ ਇਸ ਤਰੀਕੇ ਨਾਲ ਬਣਾ ਕੇ ਰੱਖੀਆਂ ਹੁੰਦੀਆਂ ਨੇ ਇੰਨੀਆਂ ਕੁ ਗੋਲਡਨ। ਉਸ ਤੋਂ ਬਾਅਦ ਜਦੋਂ ਸਰਵ ਕਰਦੇ ਆ ਨਾ, ਫਿਰ ਇਹਨਾਂ ਨੂੰ ਦੁਬਾਰਾ ਬਣਾਉਂਦੇ ਆ। ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਦੇ ਆ। ਤੇ ਬਸ ਇੰਨਾ ਕੁ ਆਪਾਂ ਟਿੱਕੀਆਂ ਨੂੰ ਗੋਲਡਨ ਬਣਾ ਕੇ ਤਿਆਰ ਕਰਨਾ ਜੀ। ਬਹੁਤ ਹੀ ਵਧੀਆ ਦੇਖੋ ਇਹ ਬਣ ਕੇ ਤਿਆਰ ਹੋਈਆਂ, ਬਿਲਕੁਲ ਵੀ ਇਹਨਾਂ ਦੇ ਵਿੱਚ ਕਰੈਕਸ ਨਹੀਂ ਆਏ। ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਹੈ ਜਿਹੜਾ ਇੱਕ ਪਲੇਟ 'ਚ ਕੱਢ ਕੇ ਰੱਖ ਲਾਂਗੇ। ਲਓ ਜੀ, ਇਹ ਹੋ ਗਈਆਂ ਤਿਆਰ। ਸੇਮ ਇਸੇ ਤਰੀਕੇ ਨਾਲ ਦੂਜੀਆਂ ਵੀ ਮੈਂ ਤਿਆਰ ਕਰ ਲੂੰਗੀ। ਤੇ ਹੁਣ ਜੀ ਜਿਹੜੀਆਂ ਟਿੱਕੀਆਂ ਰਹਿ ਗਈਆਂ, ਉਹਨਾਂ ਨੂੰ ਵੀ ਆਪਾਂ ਫਰਾਈ ਕਰ ਲਾਂਗੇ। ਬਹੁਤ ਹੀ ਵਧੀਆ ਇਹ ਟਿੱਕੀਆਂ ਜਿਹੜੀਆਂ ਬਣ ਕੇ ਤਿਆਰ ਹੁੰਦੀਆਂ ਨੇ, ਬਿਲਕੁਲ ਕੁਰਕਰੀਆਂ ਬਣਨਗੀਆਂ। ਹੁਣ ਜਿਵੇਂ ਆਹ ਟਿੱਕੀਆਂ ਆਪਾਂ ਬਣਾ ਕੇ ਰੱਖ ਲਈਆਂ ਨਾ, ਇਹਨਾਂ ਨੂੰ ਤੁਸੀਂ ਇੰਨਾ ਕੁ ਬਣਾ ਕੇ ਜਿਹੜਾ ਯਾਨੀ ਕਿ ਇੰਨਾ ਕੁ ਫਰਾਈ ਕਰਕੇ ਫਰਿੱਜ 'ਚ ਰੱਖ ਸਕਦੇ ਹੋ। ਜਦੋਂ ਵੀ ਖਾਣੀਆਂ ਹੋਣ, ਫਿਰ ਜਿਵੇਂ ਮੈਂ ਅੱਗੇ ਤੁਹਾਨੂੰ ਦੱਸੂਗੀ ਨਾ ਵੀ ਇਹਨਾਂ ਨੂੰ ਫਰਾਈ ਕਰਨਾ, ਬਸ ਉਸ ਤਰੀਕੇ ਨਾਲ ਫਰਾਈ ਕਰਕੇ ਤੇ ਚਾਟ ਹੈ ਜਿਹੜੀ ਤੁਸੀਂ ਤਿਆਰ ਕਰ ਸਕਦੇ ਹੋ। ਤੇ ਹੁਣ ਜੀ ਪਲੇਟ ਦੇ ਵਿੱਚ ਨਾ ਇਸ ਤਰੀਕੇ ਨਾਲ ਆਪਾਂ ਇੱਕ ਟਿੱਕੀ ਰੱਖਾਂਗੇ ਤੇ ਇਹਨੂੰ ਆਪਾਂ ਮੈਸ਼ਰ ਦੀ ਮਦਦ ਨਾਲ ਦਬਾ ਦਿਆਂਗੇ ਇਸ ਤਰੀਕੇ ਨਾਲ। ਦੇਖੋ, ਬਿਲਕੁਲ ਇਹਨੂੰ ਫਲੈਟ ਬਣਾ ਕੇ ਆਪਾਂ ਤਿਆਰ ਕਰ ਲੈਣਾਗਾ।
ਤੇ ਹੁਣ ਜੀ ਜਿੰਨੀਆਂ ਟਿੱਕੀਆਂ ਆਪਾਂ ਸਰਵ ਕਰਨੀਆਂ ਨੇ, ਜਿੰਨੀਆਂ ਹੁਣੇ ਆਪਾਂ ਖਾਣ ਦੇ ਲਈ ਪਲੇਟ ਤਿਆਰ ਕਰਨੀ ਹੈ, ਉਨੀਆਂ ਆਪਾਂ ਇਸ ਤਰੀਕੇ ਨਾਲ ਤਿਆਰ ਕਰ ਲਾਂਗੇ। ਬਾਕੀ ਆਪਾਂ ਫਰਿੱਜ ਦੇ ਵਿੱਚ ਰੱਖ ਦਿਆਂਗੇ। ਸੋ ਇੱਧਰ ਮੈਂ ਤਿੰਨ ਟਿੱਕੀਆਂ ਜਿਹੜੀਆਂ ਇਸ ਤਰੀਕੇ ਨਾਲ ਤਿਆਰ ਕਰ ਲਈਆਂ। ਤੇ ਤੇਲ ਹੈ ਜਿਹੜਾ ਆਪਾਂ ਪਹਿਲਾਂ ਜ਼ਿਆਦਾ ਵਰਤਿਆ ਸੀਗਾ, ਤੇ ਹੁਣ ਤੇਲ ਅੱਧਾ ਆਪਾਂ ਕੱਢ ਕੇ ਰੱਖ ਦਿਆਂਗੇ, ਕਿਉਂਕਿ ਹੁਣ ਆਪਾਂ ਨੂੰ ਘੱਟ ਤੇਲ ਦੀ ਜ਼ਰੂਰਤ ਹੈ। ਤੇ ਇਹਨਾਂ ਨੂੰ ਇਸ ਤਰੀਕੇ ਨਾਲ ਤਵੇ ਤੇ ਫਰਾਈ ਕਰਾਂਗੇ।
ਤੇ ਹੁਣ ਜੀ ਜਦੋਂ ਇੱਕ ਸਾਈਡ ਤੋਂ ਇਹ ਗੋਲਡਨ ਹੋ ਗਈਆਂ ਨਾ, ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦਿਆਂਗੇ। ਦੇਖੋ, ਬਿਲਕੁਲ ਕੁਰਕਰੀਆਂ ਬਣ ਕੇ ਤਿਆਰ ਹੋਣਗੀਆਂ। ਹੁਣ ਇੱਥੇ ਆਪਾਂ ਫਲੇਮ ਹੈ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਰੱਖਣੀ ਹੈਗੀ, ਹਲਕੀ ਫਲੇਮ ਤੇ ਨਹੀਂ ਇਹਨਾਂ ਨੂੰ ਕੁਰਕਰਾ ਬਣਾਉਣਾ। ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਬਹੁਤ ਵਧੀਆ ਕ੍ਰਿਸਪੀ ਬਣਨਗੀਆਂ। ਤੇ ਇਸ ਤਰੀਕੇ ਨਾਲ ਜੀ ਟਿੱਕੀਆਂ ਨੂੰ ਆਪਾਂ ਗੋਲਡਨ ਬਣਾ ਕੇ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ। ਥੋੜ੍ਹਾ ਜਿਹਾ ਟਾਈਮ ਲੱਗੂਗਾ ਕਿਉਂਕਿ ਸੂਜੀ ਦੀ ਹੌਲੀ ਹੌਲੀ ਗੋਲਡਨ ਹੁੰਦੀ ਹੈ। ਬਸ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਗੋਲਡਨ ਬਣਾ ਕੇ ਹੈ ਜਿਹੜਾ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਤੇ ਜਿੰਨੀਆਂ ਕੁ ਆਪਾਂ ਸਰਵ ਕਰਨੀਆਂ, ਚਾਟ ਤਿਆਰ ਕਰਨੀ ਹੈ, ਉਨੀਆਂ ਕੁ ਆਪਾਂ ਇਸ ਤਰੀਕੇ ਨਾਲ ਤਿਆਰ ਕਰ ਲਾਂਗੇ ਫਰਾਈ ਕਰਕੇ। ਤੇ ਹੁਣ ਜੀ ਇੱਥੇ ਆਪਾਂ ਮਿੱਠੀ ਦਹੀਂ ਤਿਆਰ ਕਰਾਂਗੇ। ਉਹਦੇ ਲਈ ਆਪਾਂ ਇੱਕ ਬਰਤਨ ਰੱਖ ਲਾਂਗੇ ਤੇ ਆਪਾਂ ਨੂੰ ਚਾਹੀਦੀ ਹੈ ਚਾਹ ਭੁੰਨਣੀ। ਤੇ ਇਹਦੇ ਵਿੱਚ ਆਪਾਂ ਦਹੀਂ ਹੈ ਜਿਹੜੀ ਐਡ ਕਰਾਂਗੇ। ਦਹੀਂ ਬਿਲਕੁਲ ਠੰਡੀ ਹੋਣੀ ਚਾਹੀਦੀ ਆ ਤੇ ਬਿਲਕੁਲ ਆਪਣੇ ਕੋਲੇ ਨਾ ਫਰੈਸ਼ ਦਹੀਂ ਹੈ, ਇਹ ਜ਼ਿਆਦਾ ਖੱਟੀ ਨਹੀਂ ਤੇ ਬਿਲਕੁਲ ਗਾੜ੍ਹੀ ਦਹੀਂ ਹੈ। ਤੇ ਇੱਥੇ ਜੀ ਆਪਣੇ ਕੋਲੇ ਹੈਗੀ ਹੈ ਦਾਣੇਦਾਰ ਖੰਡ, ਤੁਸੀਂ ਪੀਸੀ ਹੋਈ ਵੀ ਵਰਤ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਖੰਡ ਐਡ ਕਰਾਂਗੇ ਕਿਉਂਕਿ ਮਿੱਠੀ ਦਹੀਂ ਆਪਾਂ ਤਿਆਰ ਕਰਾਂਗੇ। ਮੈਂ ਡੇਢ ਚਮਚਾ ਜਿਹੜਾ ਫੁੱਲ ਭਰ ਕੇ ਐਡ ਕਰ ਦੂੰਗੀ ਤੇ ਇਹਨੂੰ ਇਸ ਤਰੀਕੇ ਨਾਲ ਆ ਜਿਹੜਾ ਆਪਾਂ ਮਿਕਸ ਕਰਦੇ ਜਾਵਾਂਗੇ ਨਾਲੇ ਤਾਂ ਤੇ ਨਾਲੇ ਆਪਾਂ ਇਹਨੂੰ ਛਾਣ ਕੇ ਤਿਆਰ ਕਰਾਂਗੇ। ਬਿਲਕੁਲ ਸਮੂਥ ਦਹੀਂ ਆਪਣੇ ਕੋਲੇ ਬਣਨੀ ਚਾਹੀਦੀ ਆ।
ਤੇ ਹਾਂਜੀ, ਇਸ ਤਰੀਕੇ ਨਾਲ ਆਪਣੇ ਕੋਲੇ ਜਿਹੜੀ ਇਹ ਦਹੀਂ ਹੈ ਨਾ, ਬਿਲਕੁਲ ਮਿੱਠੀ ਤੇ ਬਿਲਕੁਲ ਠੰਡੀ ਠੰਡੀ ਤਿਆਰ ਇਸ ਤਰੀਕੇ ਨਾਲ ਹੋ ਗਈ ਆ। ਬਿਲਕੁਲ ਇੰਨੀ ਗਾੜ੍ਹੀ ਹੈ ਇਹ। ਤੇ ਸਾਰੀਆਂ ਚੀਜ਼ਾਂ ਦੀ ਆਪਾਂ ਟਿੱਕੀ ਚਾਟ ਬਣਾਉਣ ਦੇ ਲਈ ਪਹਿਲਾਂ ਹੀ ਤਿਆਰ ਕਰਕੇ ਰੱਖ ਲਈਆਂ। ਤੇ ਗਰਮਾ ਗਰਮ ਟਿੱਕੀਆਂ ਬਿਲਕੁਲ ਤਿਆਰ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਕ੍ਰਿਸਪੀ ਬਣੀਆਂ ਨੇ। ਸਾਰੀਆਂ ਦੀਆਂ ਸਾਰੀਆਂ ਬਹੁਤ ਵਧੀਆ ਬਣ ਕੇ ਤਿਆਰ ਹੋ ਗਈਆਂ। ਇੱਕ ਪਲੇਟ ਦੇ ਵਿੱਚ ਆਪਾਂ ਤਿੰਨ ਟਿੱਕੀਆਂ ਰੱਖਾਂਗੇ ਤੇ ਹਲਕਾ ਜਿਹਾ ਇਹਨਾਂ ਨੂੰ ਤੋੜ ਲਾਂਗੇ ਇਸ ਤਰੀਕੇ ਨਾਲ। ਤੇ ਸਭ ਤੋਂ ਪਹਿਲਾਂ ਜੀ ਇਹਨਾਂ ਦੇ ਉੱਪਰ ਆਪਾਂ ਪਾਵਾਂਗੇ ਮਿੱਠੀ ਦਹੀਂ। ਤੇ ਉੱਪਰੋਂ ਜੀ ਆਪਾਂ ਕਾਲਾ ਨਮਕ ਐਡ ਕਰ ਦਿਆਂਗੇ। ਜੇ ਤੁਹਾਡੇ ਕੋਲ ਚਾਟ ਮਸਾਲਾ ਹੋਇਆ ਨਾ, ਤੁਸੀਂ ਇਕੱਲਾ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਤੇ ਉੱਪਰੋਂ ਜੀ ਆਪਾਂ ਇਮਲੀ ਵਾਲੀ ਮਿੱਠੀ ਚਟਨੀ ਐਡ ਕਰ ਦਿਆਂਗੇ। ਇਹ ਮੇਰੇ ਕੋਲੇ ਸੌਂਠ ਵਾਲੀ ਇਮਲੀ ਦੀ ਚਟਨੀ ਹੈ, ਜੋ ਕਿ ਮੈਂ ਘਰ ਦੇ ਵਿੱਚ ਹੀ ਤਿਆਰ ਕੀਤੀ ਆ। ਉੱਪਰੋਂ ਹਰੀ ਚਟਨੀ ਐਡ ਕਰ ਦਿਆਂਗੇ। ਤੇ ਉੱਪਰੋਂ ਜੀ ਆਪਾਂ ਥੋੜ੍ਹੇ ਜਿਹੇ ਅਨਾਰ ਐਡ ਕਰ ਦਿਆਂਗੇ। ਤੇ ਲਓ ਜੀ, ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਕੁਰਕਰੀਆਂ ਟਿੱਕੀਆਂ ਜਿਹੜੀਆਂ ਆਪਾਂ ਘਰ ਦੇ ਵਿੱਚ ਹੀ ਤਿਆਰ ਕਰ ਲਈਆਂ। ਤੇ ਇਸ ਤਰੀਕੇ ਨਾਲ ਜੀ ਟਿੱਕੀਆਂ ਖਾਣ ਦੇ ਲਈ ਬਿਲਕੁਲ ਤਿਆਰ ਹੈ। ਬਹੁਤ ਹੀ ਟੇਸਟੀ ਚਾਟ ਇਹ ਬਣ ਕੇ ਤਿਆਰ ਹੋਊਗੀ।
ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜੀ ਬਿਲਕੁਲ ਬਾਜ਼ਾਰ ਤੋਂ ਵੀ ਜ਼ਿਆਦਾ ਵਧੀਆ ਟਿੱਕੀਆਂ ਜਿਹੜੀਆਂ ਆਪਾਂ ਘਰ ਦੇ ਵਿੱਚ ਤਿਆਰ ਕਰ ਲਈਆਂ। ਤੁਸੀਂ ਇਹਨਾਂ ਟਿੱਕੀਆਂ ਦੀ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ, ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।